ਆਹ ਵੀਡੀਓ ਧਿਆਨ ਨਾਲ ਵੇਖੋ, ਲਾਈਕ ਤੇ ਸ਼ੇਅਰ ਕਰ ਦਿਓ ਕਿ ਬਹੁਤ ਸਾਰੇ ਇਸ ਤਰ੍ਹਾਂ ਭੋਲੇ ਭਾਲੇ ਜਿਹੜੇ ਵਿਆਹ ਕਰਨ ਚੱਲੇ ਵਾਲੇ ਲਾੜੇ ਆ ਨਾ, ਉਹ ਇਸ ਤਰ੍ਹਾਂ ਦੇ ਲੋਕਾਂ ਦਾ ਫਾਇਦਾ ਹੋ ਜਾਊਗਾ। ਇੰਸਟਾਗ੍ਰਾਮ ਤੇ ਪਿਆਰ ਕੱਖੋਂ ਹੌਲੇ ਕਰਵਾ ਗਿਆ। ਭਾਵੇਂ ਕਿ ਇਸ ਮੁੰਡੇ ਤੇ ਅੱਜ ਤਰਸ ਆ ਰਿਹਾ, ਜਿਹੜਾ ਨਾਭੀ ਪੱਗ ਬੰਨ੍ਹ ਕੇ, ਸਿਹਰਾ ਸਜਾ ਕੇ ਮੂਹਰਲੀ ਸੀਟ ਦੇ ਉੱਪਰ ਗੱਡੀ ਦੀ ਇਹ ਸੁਪਨੇ ਲੈ ਕੇ ਬੈਠਾ ਕਿ ਮੈਂ ਅੱਜ ਆਪਦੀ ਨਵੀਂ ਦੁਲਹਨ ਨੂੰ ਲੈ ਕੇ ਆਵਾਂਗਾ। ਪਰ ਦੁਬਈ ਵਿੱਚ ਰਹਿੰਦੇ ਹੋਏ ਇੰਸਟਾਗ੍ਰਾਮ ਤੇ ਕੀਤਾ ਹੋਇਆ ਇਸ ਦਾ ਪਿਆਰ ਇਹਨੂੰ ਕੱਖੋਂ ਹੌਲੇ ਕਰ ਗਿਆ ਤੇ ਬਹੁਤ ਸਾਰੀ ਜਿਹੜਾ ਪੈਸਾ ਸੀ, ਉਹਦੇ ਨਾਲ ਇਹਦਾ ਸਮਾਂ, ਇਹਦੀ ਇੱਜ਼ਤ ਤੇ ਇਹਦੇ ਮਾਂ-ਬਾਪ ਦੀ ਜਿਹੜੀ ਇੱਜ਼ਤ ਆ, ਉਹ ਵੀ ਮਿੱਟੀ ਵਿੱਚ ਮਿਲਾ ਗਿਆ। ਇਸ ਕਰਕੇ ਅੱਜ ਕੱਲ੍ਹ ਅਜਿਹੀਆਂ ਠੱਗੀਆਂ ਜਿੱਥੇ ਔਨਲਾਈਨ ਪੈਸੇ ਦੀਆਂ ਹੁੰਦੀਆਂ, ਉੱਥੇ ਔਨਲਾਈਨ ਵਿਆਹਾਂ ਦੀਆਂ ਠੱਗੀਆਂ ਵੀ ਜਿਹੜੀਆਂ ਸ਼ੁਰੂ ਹੋ ਗਈਆਂ। ਇਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ ਬਚਣਾ ਚਾਹੀਦਾ ਹੈ। ਇਸ ਮੁੰਡੇ ਨੇ ਦੁਬਈ ਦੇ ਵਿੱਚ ਰਹਿ ਕੇ ਇੱਕ ਕੁੜੀ ਦੇ ਨਾਲ, ਜਿਹੜੀ ਮੋਗੇ ਦੀ ਦੱਸੀ ਜਾਂਦੀ ਹੈ, ਮਨਪ੍ਰੀਤ ਕੌਰ ਪੁੱਤਰੀ ਜਗਤਾਰ ਦੀ, ਉਹਦੇ ਨਾਲ ਪਿਆਰ ਕੀਤਾ, ਵਿਆਹ ਦੀਆਂ ਕਸਮਾਂ ਵਾਅਦੇ ਕੀਤੇ, ਦਿਨ ਮੁਕੱਰਰ ਕਰ ਰਿਹਾ। ਪਰ ਜਦੋਂ ਇਹ ਮੁੰਡਾ ਦੀਪਕ ਪ੍ਰੇਮ ਚੰਦ ਸਨ ਆਫ ਪਿੰਡ ਮੰਡਿਆਣਾ ਜਲੰਧਰ ਤੋਂ ਬਰਾਤ ਲੈ ਕੇ ਪਹੁੰਚਿਆ ਤਾਂ ਮੂਹਰਿਓਂ ਖਾਲੀ, ਕੁਛ ਵੀ ਨਹੀਂ ਮਿਲਿਆ। ਇਸ ਦੇ ਸੁਪਨੇ ਟੁੱਟ ਗਏ, ਚਕਨਾ ਚੂਰ ਹੋ ਗਏ। ਤੇ ਹੋਇਆ ਕੀ ਹੈ, ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤੇ ਮੁੰਡੇ ਦੇ ਜਿਹੜੇ ਵਿਊ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿ ਇਸ ਤਰ੍ਹਾਂ ਇਸ ਨੂੰ ਵੇਖ ਕੇ ਹੋਰ ਲੋਕਾਂ ਨੂੰ ਜਿਹੜੀ ਅਕਲ ਆ ਜਾਣੀ ਚਾਹੀਦੀ ਹੈ। ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਕੇ ਤੁਹਾਨੂੰ ਵਿਖਾਉਂਦੇ ਹਾਂ। ਹੁਣ ਮੁੰਡਾ ਹੀ ਦੱਸੂਗਾ ਕੀ ਹੋਇਆ।
ਭਾਈ, ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ ਸਹੀ। ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਅਗਲੇ ਨੇ।
ਲਓ ਜੀ, ਇਸ ਦੀਪਕ ਜਿਹੜਾ ਮੁੰਡਾ ਏ, ਲਾੜੇ ਦੇ ਕਹਿਣ ਦੇ ਮੁਤਾਬਕ ਕਿ ਲਾੜੀ ਨੇ ਫੋਨ ਹੀ ਨਹੀਂ ਚੱਕਿਆ। 150-200 ਬੰਦਾ ਬਰਾਤ ਦਾ ਲੈ ਕੇ ਇਹ ਵਿਚਾਰਾ ਭੋਲਾ ਪੰਛੀ, ਇਹ ਤੁਸੀਂ ਦੇਖੋ ਵੀ ਪਿੰਡ ਮੰਡਿਆਣਾ ਨੇੜੇ ਜਿਹੜਾ ਹੈਗਾ ਜਲੰਧਰ ਤੋਂ ਇੱਥੇ ਪਹੁੰਚ ਗਿਆ ਤੇ ਮੋਗੇ ਆਉਣ ਤੇ ਇਹਨਾਂ ਨੂੰ ਅੱਗੋਂ ਜਦੋਂ ਕੋਈ ਰਿਸੀਵ ਕਰਨ ਹੀ ਨਹੀਂ ਆਇਆ ਤਾਂ ਫਿਰ ਇਸ ਦੇ ਮਨ ਤੇ ਕੀ ਬੀਤੀ ਹੋਊਗੀ। ਇਸ ਕਰਕੇ ਇਸ ਬਾਰੇ ਤੁਹਾਡੇ ਕੀ ਕਮੈਂਟਸ ਨੇ? ਕੀ ਉਸ ਕੁੜੀ ਨੂੰ ਇੱਦਾਂ ਕਰਨਾ ਚਾਹੀਦਾ ਸੀ? ਕੀ ਇਸ ਮੁੰਡੇ ਦੀ ਗਲਤੀ ਤਾਂ ਨਹੀਂ? ਇਹ ਸਾਰੀਆਂ ਗੱਲਾਂ ਤੁਸੀਂ ਆਪੋ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਲੋਕਾਂ ਦੇ ਬਚਾਅ ਕਰਨ ਲਈ ਕਮੈਂਟ ਦੇਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਤਾਂ ਕਿ ਕਿਸੇ ਗਰੀਬ ਬੰਦੇ ਦੇ ਨਾਲ ਜੱਗੋ ਤੇਰ੍ਹਵੀਂ ਨਾ ਹੋਵੇ, ਉਹਦੇ ਨਾਲ ਹਾਸੋ ਹੀਣੀ ਨਾ ਹੋਵੇ, ਠੀਕ ਹੈ। ਨਹੀਂ ਤਾਂ ਆਮ ਤੌਰ ਤੇ ਹੁੰਦਾ ਵੀ ਅਗਲਾ ਕਹਿੰਦਾ, ਯਾਰ ਅਸੀਂ ਅੱਜ ਵਿਆਹੁਣ ਚੱਲੇ ਹਾਂ, ਬੜੇ ਚਾਵਾਂ ਮਲਾਰਾਂ ਦੇ ਨਾਲ ਪਿੰਡੋਂ ਬਰਾਤ ਨਿਕਲਦੀ ਹੈ ਤੇ ਹੁਣ ਇਸ ਭੋਲੇ ਪੰਛੀ ਦੇ ਦਿਲ ਤੇ ਕੀ ਬੀਤੂਗੀ ਜਦੋਂ ਇਹ ਵਾਪਸ ਗੱਡੀਆਂ ਲੈ ਕੇ, ਰਿਸ਼ਤੇਦਾਰਾਂ ਨੂੰ ਵਾਪਸ ਲੈ ਕੇ, ਪੰਚਾਇਤ ਦੇ ਨਾਲ ਆਪਦੀ ਬਰਾਤ ਨੂੰ ਪਿੰਡ ਜਾਊਗਾ। ਮੈਂ ਸਮਝਦਾ ਕਿ ਇਸ ਕੁੜੀ ਨੂੰ ਵੀ, ਇਹਨਾਂ ਠੱਗਾਂ ਨੂੰ ਵੀ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ, ਕਿਸੇ ਦੀਆਂ ਭਾਵਨਾਵਾਂ ਦੇ ਨਾਲ ਨਹੀਂ ਖੇਡਣਾ ਚਾਹੀਦਾ, ਕਿਉਂਕਿ ਕਿਸੇ ਦੇ ਦਿਲ ਨਾਲ ਖੇਡਣ ਦਾ ਮਤਲਬ ਹੈ ਕਿ ਤੁਸੀਂ ਭਗਵਾਨ ਨੂੰ ਧੋਖਾ ਦੇ ਰਹੇ ਹੋ, ਅਜਿਹੇ ਇਨਸਾਨ ਨੂੰ ਧੋਖਾ ਨਹੀਂ ਦੇ ਰਹੇ। ਪਰ ਜ਼ਿੰਦਗੀ ਦੀ ਇੱਕ ਸੱਚਾਈ ਹੋਰ ਵੀ ਹੈ, ਕਹਿੰਦੇ ਆ ਕਿ ਧੋਖਾ ਦੇਣ ਵਾਲੇ ਨੂੰ ਧੋਖਾ ਖਾਣ ਵਾਲਾ ਵੱਡਾ ਜ਼ਿੰਮੇਵਾਰ ਹੁੰਦਾ। ਇਸ ਭੋਲੇ ਪੰਛੀ ਨੂੰ ਉਹਨੂੰ ਮਿਲਣਾ ਚਾਹੀਦਾ ਸੀ, ਆਪਦੇ ਪਰਿਵਾਰ ਦੇ ਨਾਲ ਜਾ ਕੇ ਉਹਦਾ ਪਰਿਵਾਰ ਵੇਖਣਾ ਚਾਹੀਦਾ ਸੀ। ਜਦੋਂ ਇਹ ਕੇਸ ਖਤਮ ਹੋਣ ਦੇ ਕਿਨਾਰੇ, ਪੁਲਿਸ ਕੀ ਕਹਿੰਦੀ ਉਹਦੇ ਬਾਰੇ?
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ 6/12/2024 ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁਧਿਆਣੇ ਦੀ ਹੁੰਦੀ ਸੀ, ਕੋਈ ਕਿਤੋਂ ਦੀ ਹੁੰਦੀ ਸੀਗੀ। ਉਹ ਵਿਚਾਰੇ ਉਡੀਕ ਉਡੀਕ ਕੇ ਅੱਜ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ।